Hey, what's going on? You got an ID?
Not on me.
Not on you?
Yeah.
Okay. So what's up? What's going on?
Nothing.
Nothing? You any back? It's in your car. I'll grab
ਅੱਜ ਅਮਰੀਕਾ ਤੋਂ ਇੱਕ ਆਪਣੇ ਦੇਸੀ ਦੀ ਕਰਤੂਤ, ਆਪਣੇ ਏਸ਼ੀਅਨ ਦੀ ਕਰਤੂਤ ਸਾਹਮਣੇ ਆਈ ਆ ਔਰ ਬਾਡੀ ਕੈਮ ਦੀਆਂ ਵੀਡੀਓਜ਼ ਲੀਕ ਹੋ ਰਹੀਆਂ ਔਰ ਲਗਾਤਾਰ ਵਾਇਰਲ ਹੋ ਰਹੀਆਂ। ਇਹ ਥੋੜ੍ਹੀ ਜਿਹੀ ਘਟਨਾ ਥੋੜ੍ਹੀ ਪੁਰਾਣੀ ਆ। ਤੁਹਾਨੂੰ ਪਤਾ ਹੈ ਕਿ ਜਿਹੜੀ ਵੀਡੀਓ ਬਾਡੀ ਕੈਮ ਦੀ ਫੋਟੋਜ਼ ਹੁੰਦੀ ਆ, ਉਹ ਥੋੜ੍ਹੇ ਫਿਊ ਟਾਈਮ ਦੇ ਬਾਅਦ ਰਿਲੀਜ਼ ਹੁੰਦੀ ਆ, ਥੋੜ੍ਹੇ ਮਹੀਨਿਆਂ ਦੇ ਬਾਅਦ ਰਿਲੀਜ਼ ਕਰਦੇ ਆ ਉਹਨੂੰ। ਸੋ ਐਸੇ ਤਰ੍ਹਾਂ ਅੱਜ ਸਟੋਰੀ ਜਿਹੜੀ ਹੈਗੀ ਆ ਨਾਦਰ ਅਲੀ ਸ਼ਾਹ, ਜਿਹਨੇ ਇੰਨੀ ਗੰਦੀ ਹਰਕਤ ਕੀਤੀ ਆ ਕਿ ਜਿਹਦੀ ਵਜ੍ਹਾ ਤੋਂ ਇਹਨੂੰ ਜੇਲ੍ਹ ਦੇ ਵਿੱਚ ਜਾਣਾ ਪਿਆ। ਸੋ ਆਪਾਂ ਤੁਹਾਡੇ ਨਾਲ ਸਾਰਾ ਕੁਝ ਐਕਸਪਲੇਨ ਕਰਾਂਗੇ ਕਿ ਤੁਹਾਡੀ ਹਰ ਇੱਕ ਛੋਟੀ ਤੋਂ ਛੋਟੀ ਗਲਤੀ ਵੀ ਤੁਹਾਨੂੰ ਬਹੁਤ ਬੜੀ ਮੁਸੀਬਤ ਦੇ ਵਿੱਚ ਫਸਾ ਸਕਦੀ ਹੈ। ਸੋ ਇਹਨੇ ਤਾਂ ਇੱਕ ਘਿਨਾਉਣੀ ਔਰ ਜਾਣਬੁੱਝ ਕੇ ਇਹ ਗਲਤੀ ਕੀਤੀ ਆ, ਜਿਹੜੀ ਕਿ ਤੁਸੀਂ ਸਾਫ਼-ਸਾਫ਼ ਕੈਮਰੇ ਦੇ ਵਿੱਚ ਜਿਹੜੀ ਵੀਡੀਓ ਦੇ ਵਿੱਚ ਆ ਰਹੀ ਹੈ, ਤੁਸੀਂ ਸਾਰੀ ਸਮਝ ਜਾਣੀ। ਤੋਂ ਪਹਿਲਾਂ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਤੁਸੀਂ ਆਹ ਦੇਖੋ।
14th, 2025, Rhode Island. Inside a local store, Nader wasn't just shopping. He was stalking, following women, crossing lines, enough to call the cops. Woonsocket police stepped in, and what happened next was all caught on body cam.
Did you call? Okay. Well, what's going on? Can you talk to me real quick? I can't hear you.
Yeah, you called too?
Yeah. So what's going on?
He's following a woman. He's over there. He's in the green shirt right there.
Miss, I can't hear you.
In the green shirt
Yep, I see him. Can you tell me what's going on?
He followed us around the store.
Okay.
And now he in his pants, and you can see it.
Okay.
Right.
Like I said, I just, you mind hanging out here real quick for me?
ਤੁਸੀਂ ਦੇਖਿਆ ਇਹਦੇ ਉੱਪਰ ਕੀ ਚਾਰਜ ਕੀਤੇ, ਇਹਨੂੰ ਔਰਤਾਂ ਨੇ ਕੰਪਲੇਂਟ ਕੀਤੀ ਹੈ ਇਹਦੀ ਕਿ ਇਹ ਗਲਤ ਹਰਕਤਾਂ ਕਰਦਾ ਸੀ। ਪਹਿਲਾਂ ਤਾਂ ਉਹਨਾਂ ਨੂੰ ਫੋਲੋ ਕਰਦਾ ਪਿਆ ਸੀਗਾ ਮਾਰਕੀਟ ਦੇ ਵਿੱਚ। ਸੋ ਜਦੋਂ ਉਹਨੂੰ ਫੋਲੋ ਕਰਦਾ ਸੀਗਾ ਔਰ ਨਾਲ ਦੀ ਨਾਲ ਉਹਨਾਂ ਨੂੰ ਦੇਖ ਕੇ ਇੱਕ ਗੰਦੀਆਂ ਚੀਪ ਹਰਕਤਾਂ ਕਰਦਾ ਸੀਗਾ, ਜਿਹੜੀਆਂ ਮੈਂ ਕੈਮਰੇ ਦੇ ਅੱਗੇ ਦੱਸ ਨਹੀਂ ਸਕਦਾ। ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਲਈਆਂ ਹੋਣੀਆਂ, ਤੁਸੀਂ ਦੇਖ ਵੀ ਲਈਆਂ ਹੋਣੀਆਂ ਕਿਸ ਤਰ੍ਹਾਂ ਦੇ ਆਰੋਪ ਲਾਏ ਉਹਨਾਂ ਔਰਤਾਂ ਨੇ। ਇਹ ਗੱਲ ਸਹੀ ਆ ਕਿ ਬਾਹਰਲੇ ਦੇਸ਼ਾਂ ਦੇ ਵਿੱਚ ਤੁਸੀਂ ਓਪਨ ਹੁੰਦੇ ਆ, ਪਰ ਉਹਨਾਂ ਦੀ ਵੀ ਇੱਕ ਲਿਮਟ ਹੁੰਦੀ ਆ, ਤੁਸੀਂ ਇੰਨੀ ਗੰਦੀਆਂ ਹਰਕਤਾਂ ਨਹੀਂ ਕਰ ਸਕਦੇ, ਉਹ ਵੀ ਪਬਲਿਕ ਪਲੇਸ ਤੇ ਖੁੱਲ੍ਹੇਆਮ। ਕੀ ਕੀ ਕੁਛ ਕੀਤਾ, ਇੰਟੈਂਸ਼ਨ ਤੁਹਾਡੀ ਜੋ ਮਰਜ਼ੀ ਹੋਵੇ, ਪਰ ਜਿਹੜਾ ਤੁਸੀਂ ਐਕਸ਼ਨ ਕਰ ਰਹੇ ਆ ਨਾ, ਸੋ ਸਾਰਿਆਂ ਦੀ ਨਿਗਾਹ ਦੇ ਵਿੱਚ ਆਉਂਦਾ, ਜਿਹਦੀ ਵਜ੍ਹਾ ਤੋਂ ਤੁਹਾਨੂੰ ਐਡੀਆਂ ਵੱਡੀਆਂ ਪ੍ਰੋਬਲਮਾਂ ਦਾ ਸਾਹਮਣਾ ਕਰਨਾ ਪੈ ਸਕਦਾ। ਸੋ ਤੁਸੀਂ ਦੇਖੋ ਕਿੰਨਾ ਬੇਸ਼ਰਮ ਹੈ ਨਾਦਰ ਅਲੀ ਸ਼ਾਹ। ਤੁਸੀਂ ਖੁਦ ਦੇਖ ਕੇ ਸਮਝੋਗੇ ਕਿ ਇਹ ਲੋਕਾਂ ਦੀ ਵਜ੍ਹਾ ਤੋਂ ਬਦਨਾਮ ਹੁੰਦੇ ਆ, ਇਹ ਲੋਕਾਂ ਦੀ ਵਜ੍ਹਾ ਤੋਂ ਸਾਨੂੰ ਦੇਖ ਕੇ ਲੋਕ ਕੋਸਦੇ ਆ ਤੇ ਸਾਡੇ ਤੋਂ ਦੂਰ ਭੱਜਦੇ ਆ। ਇਹਨਾਂ ਦੀਆਂ ਗੰਦੀਆਂ ਹਰਕਤਾਂ ਕਰਕੇ ਸਾਰਾ ਕੁਝ ਹੁੰਦਾ। ਸੋ ਤੁਸੀਂ ਦੇਖੋ ਅੱਗੇ।
Can I talk to you real quick?
Yeah. Sorry. Sorry, who is this? Give me a call back. I'll give you a call back.
Hey, what's going on? You got an ID?
Not on me.
Not on you?
Yeah.
Okay. So what's up? What's going on?
Nothing.
Nothing?
Yeah.
All right. I got called here because there's quite, you know, multiple people that They said you're following them around, doing inappropriate things.
No. No, no.
All right, well, listen, that's what I'm being told. I'm not here.
Okay.
I didn't see it happen.
Okay.
That's why I'm talking to you about it, all right?
Yeah.
You don't have anything with the ID?
No, no.
Do you have a wallet or anything like that?
No, no, not on No.
How are you gonna pay for this stuff?
It's in my car.
Well, you can't pay for it from your car, right?
Yeah. I can go grab it.
All right, well, just give me a minute, all right? Let's hang out over here. Get out of the way real quick.
So police ਵਾਲਾ ਜਦੋਂ ਜਾਂਦਾ ਅੰਦਰ, ਉਹਨੂੰ ਪੁੱਛਦਾ ਸਾਰਾ ਕੁਝ, ਉਹਦੇ ਕੋਲ ਕੁਝ ਵੀ ਨਹੀਂ ਹੁੰਦਾ। ਆਈਡੀ ਪੁੱਛਦਾ, ਨਾ ਤਾਂ ਉਹਦੇ ਕੋਲ ਆਈਡੀ ਆ, ਪਰਸ ਪੁੱਛਦਾ, ਸਮਾਨ ਵੀ ਤੂੰ ਕੀ ਆ, ਵਾਲਟ ਵੀ ਨਹੀਂ। ਤੂੰ ਮਾਰਕੀਟ ਦੇ ਅੰਦਰ ਕੀ ਕਰਦਾ ਪਿਆ, ਕੀ ਸ਼ਾਪਿੰਗ ਕਰੂੰਗਾ, ਕੀ ਲਊਂਗਾ ਉਹ, ਕੀ ਕਿੱਦਾਂ ਖਰੀਦੂੰਗਾ, ਜਦ ਉਹਦੇ ਕੁਝ ਹੈ ਹੀ ਨਹੀਂ। ਕਹਿੰਦਾ ਗੱਡੀ 'ਚ ਪਿਆ ਸਾਰਾ ਕੁਝ। ਸੋ ਇੱਥੋਂ ਹੀ ਪਤਾ ਲੱਗਦਾ ਕਿ ਇਹ ਫੋਲੋ ਕਰਦਾ ਸੀਗਾ, ਸਿਰਫ ਸਿਰਫ ਇੱਕ ਠਰਕੀ ਕਹਿ ਲਓ ਇਹਨੂੰ, ਉਹ ਸੀਗਾ।
Get attracted easily, but I'm not, my intentions never to.
Oh, I see. So what happened? You were aroused?
Yeah, I was just aroused and I was walking around and I think people were complaining.
Oh, okay.
But they were saying I was touching myself too, but I don't think I was. So.
You don't think you were?
No, I wasn't.
Okay.
Like, this is just <laughs> weird for me.
Yeah. How old are you?
29.
29.
Yeah.
Are you married?
Divorced.
Divorced?
Yeah.
Any girlfriends now?
I got two.
Two?
Yeah, but they don't know each other.
That's a lot to handle.
They don't know each other. So.
That's good.
Yeah, that's what I'm saying. Like, I wasn't.
That's a lot to handle.
Yeah.
ਸੋ ਐਸੇ ਤਰ੍ਹਾਂ ਫਿਰ ਇਹਨੂੰ ਬਾਹਰ ਲੈ ਕੇ ਜਾਂਦੇ ਇਹਦੀ ਗੱਡੀ ਦੇ ਵਿੱਚ, ਜਿੱਥੇ ਇਹ ਖੁਦ ਮੰਨਦਾ ਵੀ, ਆਪਣੇ ਆਪ ਕਹਿ ਰਿਹਾ ਕਿ ਹਾਂ, ਮੇਰੀ ਇੰਟੈਂਸ਼ਨ ਇਦਾਂ ਦੀ ਆ, ਪਰ ਮੇਰਾ ਐਕਸ਼ਨ ਜਿਹੜਾ ਉਹ ਗਲਤ ਸੀਗਾ। ਸੋ ਸਾਰਾ ਕੁਝ ਤੁਹਾਨੂੰ ਪਤਾ ਹੈ ਕਿ ਇਹ ਦੇਖ ਕੇ ਕੁੜੀਆਂ ਨੂੰ ਜ਼ਿਆਦਾ ਹੋ ਜਾਂਦਾ ਐਗਰੈਸਿਵ, ਤੇ ਨਾਲ ਦੀ ਨਾਲ ਬੇਸ਼ਰਮ ਐਡਾ ਜ਼ਿਆਦਾ ਜਿਹੜਾ ਸਰੇਆਮ ਕਹਿ ਰਿਹਾ ਕਿ ਮੈਂ ਡਿਵੋਰਸ ਹੀ ਆ, ਮੇਰਾ ਡਿਵੋਰਸ ਹੋਇਆ ਹੋਇਆ, ਔਰ ਨਾਲ ਇਹ ਵੀ ਕਹਿ ਰਿਹਾ ਸ਼ਰੇਆਮ ਕਿ ਮੇਰੀਆਂ ਦੋ ਗਰਲਫ੍ਰੈਂਡ। ਸੋ ਕਿੰਨਾ ਘਟੀਆ ਇਨਸਾਨ ਹੋਏਗਾ, ਤੁਸੀਂ ਦੇਖ ਸਕਦੇ ਆ ਤੇ ਸੋਚ ਸਕਦੇ ਆ। ਔਰ ਇਹਨੂੰ ਨਹੀਂ ਪਤਾ, ਇਹ ਫਿਲਹਾਲ ਇਹ ਸੋਚਦਾ ਵੀ ਕੁਝ ਵੀ ਨਹੀਂ ਹੋਇਆ, ਨਾਰਮਲ ਹੋਇਆ ਜੋ ਹੋਇਆ, ਕਿਸੇ ਨੇ ਸ਼ਿਕਾਇਤ ਕੀਤੀ ਕਿ ਮੈਂ ਛੇੜਦਾ ਪਿਆ, ਪੁਲਿਸ ਆਈ ਤੇ ਮੈਨੂੰ ਕੁਝ ਵੀ ਨਹੀਂ ਹੋਣਾ। ਐਸੇ ਤਰ੍ਹਾਂ ਇਹਨੂੰ ਲੱਗਦਾ ਕਿ ਮੈਂ ਨਾਰਮਲ ਆ, ਬਿਲਕੁਲ ਕੁਝ ਵੀ ਨਹੀਂ ਕਰ ਸਕਦੀ ਪੁਲਿਸ ਮੇਰਾ। ਸੋ ਇਹਨੂੰ ਨਹੀਂ ਪਤਾ ਇਹ ਹੁਣ ਬਹੁਤ ਵੱਡੀ ਮੁਸੀਬਤ ਦੇ ਵਿੱਚ ਫਸ ਰਿਹਾ, ਕਿਉਂਕਿ ਇਹਨੇ ਬਾਰ-ਬਾਰ ਹਰ ਟਾਈਮ ਇੱਕੋ ਹਰਕਤ ਕਰਦਾ ਰਿਹਾ ਉਹਨਾਂ ਔਰਤਾਂ ਦੀ ਵੱਲ ਦੇਖ ਦੇਖ ਕੇ, ਜਿਹੜੀਆਂ ਉਹਨਾਂ ਨੇ ਔਰਤਾਂ ਨੇ ਬਲੇਮ ਕੀਤਾ। ਸੋ ਬਾਅਦ ਚ ਪੁਲਿਸ ਵਾਲਾ ਫਿਰ ਜਾ ਕੇ ਅੰਦਰ ਪੁੱਛ ਕੇ ਆਇਆ ਉਹਨਾਂ ਨੂੰ ਔਰਤਾਂ ਨੂੰ ਕਿ ਤੁਹਾਡੇ ਗਵਾਹ ਹੋਣੇ, ਤੁਹਾਡੀ ਆਈਡੀ ਦਿਓ ਤੇ ਇਹਨਾਂ ਨੂੰ ਆਪਾਂ ਚਾਰਜ ਲਾ ਕੇ ਇਹਨੂੰ ਅਰੈਸਟ ਕਰਕੇ ਅੰਦਰ ਭੇਜਣਾ। ਸੋ ਦੇਖ ਲਓ ਕੀ ਹੋ ਰਿਹਾ, ਅੱਗੇ ਦੇਖੋ।
Give me a written statement, just saying what you saw? Okay. I think that will be enough. I know you said you have to leave. I got your info. I'm gonna add you to the report. Right now, I'm gonna go out there and place him under arrest for, at minimum, disorderly conduct. And I'll talk to my supervisor and we'll possibly adjust from there. I'm just gonna get a statement from you real quick after that, and then that'll be that, okay?
Even if you want me to go to the station and I need to say,
If you want to come down to the station and fill out a written statement yourself, once you're done, that'd be perfect.
Later on. Yeah.
I'm here till 4. If you can't get there before 4, anybody can take it, but if you get there before 4, I'll be able to take it, okay?
Okay. All right, thank you.
Yep.
Yeah.
All right, just give me one.
ਸੋ ਇਹ ਵੀਡੀਓ 5-6 ਮਹੀਨੇ ਪੁਰਾਣੀ ਆ, 2025 ਮਈ ਮਹੀਨੇ ਦੀ I think, ਪਰ ਵੀਡੀਓ ਤੁਹਾਨੂੰ ਪਤਾ ਥੋੜੀ ਲੇਟ ਇਹ ਰਿਲੀਜ਼ ਕਰਦੇ ਹੁੰਦੇ। ਜਿੰਨੀਆਂ ਵੀ ਬਾਡੀ ਕੈਮ ਤੋਂ ਪੁਲਿਸ ਦੇ ਵੀਡੀਓਜ਼ ਆਫੀਸਰ ਹੁੰਦੇ ਆ ਜਿਹੜੇ, ਉਹਨਾਂ ਦੀਆਂ ਵੀਡੀਓ ਰਿਲੀਜ਼ ਹੁੰਦੀਆਂ। ਸੋ ਐਸੇ ਤਰ੍ਹਾਂ ਹੁਣ ਇਹਨੂੰ ਤਾਂ ਲੈਣੇ ਦੇ ਦੇਣੇ ਪੈ ਗਏ, ਤਾਂ ਚਲਾ ਗਿਆ ਅੰਦਰ ਜੇਲ੍ਹ ਦੇ ਵਿੱਚ। ਪਰ ਇਹ ਵੀਡੀਓ ਬਣਾਉਣ ਦਾ ਤੇ ਤੁਹਾਡੇ ਮੂਹਰੇ ਇਸ ਵੀਡੀਓ ਨੂੰ ਰੱਖਣ ਦਾ ਮਤਲਬ ਸਿਰਫ ਇਹੀ ਆ ਕਿ ਪਹਿਲਾਂ ਇਸ ਟਾਈਮ ਦੇ ਉੱਪਰ ਇੰਨੀ ਕੁ ਜ਼ਿਆਦਾ ਅੱਗ ਲੱਗੀ ਹੋਈ ਆ ਅਮਰੀਕਾ ਦੇ ਵਿੱਚ ਕਿ ਤੁਹਾਡੀ ਸੋਚ ਤੋਂ ਪਰੇ ਹੋਇਆ ਪਿਆ ਸਾਰਾ ਕੁਝ। ਪਹਿਲਾਂ ਇਮੀਗ੍ਰਾਂਟਸ ਨੂੰ, ਆਪਣੇ ਏਸ਼ੀਅਨ ਨੂੰ ਇਹ ਲੋਕ ਦੇਖ ਕੇ ਜਰਦੇ ਨਹੀਂ। ਉੱਤੋਂ ਅਗਰ ਆਪਾਂ ਇਦਾਂ ਦੀਆਂ ਹਰਕਤਾਂ ਕਰੂੰਗੇ ਟੁੱਚੀਆਂ, ਫਿਰ ਤੁਹਾਨੂੰ ਪਤਾ ਹੀ ਹੈ ਕਿ ਗੱਲ ਕਿੱਥੇ ਤੱਕ ਪਹੁੰਚਣੀ ਆ। ਉਹ ਕਿਹੜਾ ਇਦਾਂ ਦਾ ਕਿ ਟਰੱਕ ਇੰਡਸਟਰੀ ਨੂੰ ਦੇਖ ਲਓ, ਆਪਾਂ ਏਸ਼ੀਅਨ ਬਦਨਾਮ ਹੋ ਗਿਆ। ਹਰ ਇੱਕ ਚੀਜ਼ ਦੇ ਵਿੱਚ ਆਪਾਂ ਨੂੰ ਬਲੇਮ ਕੀਤਾ ਜਾ ਰਿਹਾ। ਆਪਣੇ ਜੁਐਲਰ ਉਹ ਫੜ ਹੋ ਗਏ ਫਰਾਡ ਕਰਦੇ, ਸਕੈਮ ਉਹ ਆਪਣੇ ਏਸ਼ੀਅਨ ਕਰਦੇ ਪਏ ਆ। ਸੋ ਅਗਰ ਹੁਣ ਆਪਾਂ ਇਦਾਂ ਦੀਆਂ ਟੁੱਚੀਆਂ ਹਰਕਤਾਂ ਦੀਆਂ ਵੀਡੀਓਜ਼ ਲਗਾਤਾਰ ਬਾਹਰ ਆਉਣ ਲੱਗ ਗਈਆਂ, ਫਿਰ ਤੁਹਾਡਾ ਇੱਥੋਂ ਦੇ ਲੋਕਾਂ ਨੇ ਵੀ ਵਿਰੋਧ ਕਰਨਾ ਔਰ ਤਾਂ ਹੀ ਤੁਹਾਤੋਂ ਲੋਕ ਭੱਜਦੇ ਆ ਕਿ ਤੁਹਾਡੀਆਂ ਹਰਕਤਾਂ ਔਰ ਤੁਹਾਡੀ ਨੀਅਤ ਬਿਲਕੁਲ ਵੀ ਠੀਕ ਨਹੀਂ ਹੁੰਦੀ। ਸੋ ਹੁਣ ਤੁਸੀਂ ਦੇਖ ਲਓ ਇਹਨਾਂ ਦੇ ਵਿੱਚ ਕੀ ਕੁਝ ਹੋ ਰਿਹਾ, ਕਿੱਦਾਂ ਉਹ ਔਰਤਾਂ ਕਿੰਨੀਆਂ ਆਪਣੇ ਆਪ ਦੇ ਵਿੱਚ ਜਿੱਲਤ ਮਹਿਸੂਸ ਕਰ ਰਹੀਆਂ ਹੋਣੀਆਂ ਜਦੋਂ ਇਹ ਹਰਕਤਾਂ ਕਰਦਾ ਸੀਗਾ। ਸੋ ਮੈਂ ਸਰੇਆਮ ਖੁੱਲ੍ਹ ਕੇ ਨਹੀਂ ਕਹਿ ਸਕਦਾ, ਪਰ ਤੁਸੀਂ I think ਸਾਰਾ ਕੁਝ ਸਮਝ ਗਏ ਹੋਵੋਗੇ ਕਿ ਇਹਨੇ ਕਿੱਦਾਂ ਦੀ ਘਟੀਆ ਹਰਕਤ ਕੀਤੀ ਹੈ, ਜਿਹਦੀ ਸਜ਼ਾ ਇਹਨੂੰ ਮਿਲੀ ਆ ਤੇ ਮਿਲਣੀ ਵੀ ਚਾਹੀਦੀ ਆ। ਸੋ ਬਾਕੀ ਹੁਣ ਬਹੁਤ ਹੋਰ ਭਰਾਵਾਂ ਨੂੰ ਵੀ ਇਹ ਕੰਨ ਹੋਣਾ ਚਾਹੀਦਾ ਕਿ ਠੀਕ ਆ, ਤੁਹਾਡੇ ਦਿਲ ਦੇ ਵਿੱਚ ਜੋ ਮਰਜ਼ੀ ਆ, ਜਿੰਨਾ ਮਰਜ਼ੀ ਇਹ ਦੇਸ਼ ਫਾਰਵਰਡ ਆ, ਅੱਗੇ ਨਿਕਲਿਆ, ਪਰ ਇੱਕ ਲਿਮਟ ਹੁੰਦੀ ਆ। ਤੁਹਾਨੂੰ ਆਪਣੀ ਹਰਕਤਾਂ ਦੇ ਉੱਪਰ, ਆਪਣੀ ਘਟੀਆਪਨ ਦੇ ਉੱਪਰ ਤੁਹਾਨੂੰ ਸਬਰ ਕਰਨਾ ਪੈਣਾ, ਤੁਹਾਨੂੰ ਉਹਦੇ ਉੱਪਰ ਕੰਟਰੋਲ ਕਰਨਾ ਪੈਣਾ, ਨਹੀਂ ਤਾਂ ਫਿਰ ਬਦਨਾਮੀ ਹੋਣੀ ਆ ਜਿਹੜੀ ਉਹ ਅਲੱਗ ਤੋਂ ਹੋਣੀ ਆ ਆਪਣੀ ਏਸ਼ੀਅਨ ਦੀ। ਔਰ ਦੂਜੀ ਗੱਲ, ਜਿਹੜਾ ਇਹ ਚੀਜ਼ ਹੋ ਰਹੀ ਹੈ ਨਾ ਕਿ ਤੁਹਾਨੂੰ ਫਿਰ ਜੇਲ੍ਹਾਂ ਦਾ, ਫਿਰ ਤੁਹਾਨੂੰ ਕੋਈ ਹੋਰ ਵੀ ਨੁਕਸਾਨ ਝੱਲਣੇ ਪੈਣੇ ਆ, ਉਹ ਬਾਅਦ ਦੀਆਂ ਗੱਲਾਂ। ਬਾਕੀ I hope ਤੁਸੀਂ ਸਾਰਾ ਕੁਝ ਸਮਝ ਗਏ ਹੋਵੋਗੇ। ਅਗਰ ਇਸ ਦੇ ਬਾਰੇ ਕੁਝ ਕਹਿਣਾ ਹੋਇਆ ਜਾਂ ਪੁੱਛਣਾ ਹੋਇਆ, ਕਮੈਂਟ ਕਰਕੇ ਜਰੂਰ ਆਪਣੀ ਇੱਕ ਵਾਰ ਰਾਏ ਜਰੂਰ ਲਿਖਿਓ ਕੀ ਤੁਹਾਡੀ ਰਾਏ ਆ। ਬਾਕੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਅਗਰ ਹਜੇ ਤੱਕ ਨਹੀਂ ਕੀਤਾ, ਸੋ ਤਾਂ ਕਿ ਤੁਹਾਨੂੰ ਹਰ ਇੱਕ ਨਵੀਂ ਤੋਂ ਨਵੀਂ ਅਪਡੇਟ ਮਿਲਦੀ ਰਹੇ। Thank you, ਮਿਲਦੇ ਆ ਨਵੀਂ ਅਪਡੇਟ ਦੇ ਨਾਲ।